ਸਮਾਜ ਸੇਵੀ ਸੰਸਥਾ ਵਾਇਸ ਆਫ਼ ਖੰਨਾ ਸਿਟੀਜ਼ਨ ਦੀ ਮੀਟਿੰਗ ਪ੍ਰਧਾਨ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਹੇਠ ਹੋਈ, ਜਿੱਥੇ ਉਹਨਾਂ ਨੇ ਖੰਨਾ ਸ਼ਹਿਰ 'ਚ ਸਮਰਾਲਾ ਰੋਡ ਤੇ ਬਣੇ ਫਲਾਈਓਵਰ ਦੇ ਨਿੱਘਰਦੇ ਮਾੜੇ ਹਾਲਾਤਾਂ ਬਾਰੇ ਚਰਚਾ ਕੀਤੀ। ਇਸ ਉਪਰੰਤ ਸਮੂਹ ਮੈਂਬਰਾਂ ਨੇ ਸਮਰਾਲਾ ਪੁਲ ਤੇ ਜਾ ਕੇ ਜਾਇਜ਼ਾ ਲਿਆ, ਜਿੱਥੇ ਵੱਡੀ ਗਿਣਤੀ 'ਚ ਵਾਹਨ ਚਾਲਕਾਂ ਅਤੇ ਆਮ ਰਾਹਗੀਰਾਂ ਨੇ ਵੀ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ ਅਤੇ ਸੰਸਥਾ ਵਾਇਸ ਆਫ਼ ਖੰਨਾ ਸਿਟੀਜ਼ਨ ਵੱਲੋਂ ਪੁਲ ਦਾ ਮੁੱਦਾ ਉਠਾਉਣ ਦੀ ਭਰਪੂਰ ਸ਼ਲਾਘਾ ਕੀਤੀ। ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਕਿਹਾ ਕਿ ਇਸ ਪੁਲ ਦੀ ਸੜਕ ਆਪਣੀ ਦੁਰਦਸ਼ਾ ਖੁਦ ਬਿਆਨ ਕਰਦੀ ਹੈ, ਕਿਉਂਕਿ ਪੁਲ ਦੀ ਸੜਕ ਕਈ ਥਾਵਾਂ ਤੋਂ ਟੁੱਟੀ ਪਈ ਹੈ, ਸਫਾਈ ਦਾ ਮਾੜਾ ਹਾਲ ਹੈ ਅਤੇ ਪੁਲ ਦੀਆਂ ਕੰਧਾਂ ਦੇ ਨਾਲ ਮਿੱਟੀ ਅਤੇ ਕੂੜਾ ਵੀ ਦੇਖਿਆ ਗਿਆ। ਹਰਪ੍ਰੀਤ ਸਿੰਘ ਪ੍ਰਿੰਸ ਅਤੇ ਵਿਕਾਸ ਗੁਪਤਾ ਨੇ ਸੰਸਥਾ ਵੱਲੋਂ ਹਲਕਾ ਖੰਨਾ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਤਰੁਣਪ੍ਰੀਤ ਸਿੰਘ ਸੌਂਦ, ਸਥਾਨਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਪੁਲ ਦੀ ਤੁਰੰਤ ਮੁਰੰਮਤ ਵਧੀਆ ਮਟੀਰੀਅਲ ਨਾਲ ਕਰਵਾਈ ਜਾਵੇ, ਸਫਾਈ ਅਤੇ ਬਿਜਲੀ ਦੇ ਪੁਖਤਾ ਪ੍ਰਬੰਧ ਪਹਿਲ ਦੇ ਆਧਾਰ ਤੇ ਕਰਵਾਏ ਜਾਣ, ਤਾਂ ਕਿ ਆਮ ਰਾਹਗੀਰਾਂ ਜਾਂ ਵਾਹਨ ਚਾਲਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ।
ਕਰਕੇ ਸਫਾਈ ਵੀ ਨਹੀਂ ਹੁੰਦੀ ਹੈਗੀ ਪੁਲ ਦੇ ਉੱਪਰ ਤੇ ਸਾਰੀਆਂ ਦੇ ਲੋਕ ਸੜਕ ਦਾ ਬਹੁਤ ਬੁਰਾ ਹੈ।
ਦੇਖੋ ਜੀ ਪ੍ਰਧਾਨ ਜੀ, ਬੇਨਤੀ ਹੈ ਕਿ ਸਵੇਰੇ ਸਭ ਦੇ ਬਜ਼ੁਰਗ, ਨਿਆਣੇ, ਸਿਆਣੇ ਇੱਥੋਂ ਲੰਘਦੇ ਆ, ਸਕੂਲ ਜਾਂਦੇ ਆ। ਪੁਲ ਇੰਨਾ ਟੁੱਟ ਗਿਆ ਜਿਹਦੇ ਨਾਲ ਐਕਸੀਡੈਂਟ ਹੋਣ ਦਾ ਪੂਰਾ ਖਤਰਾ ਹੈ। ਕਿਸੇ ਦੇ ਜਵਾਕ ਦੀ ਜਾਨ ਚਲ ਜੂ, ਬਜ਼ੁਰਗ ਮਰ ਜੂ, ਦੁਬਾਰਾ ਵਾਪਸ ਨਹੀਂ ਆਉਣਾ। ਬੇਨਤੀ ਹੈ ਕਿ ਪੁਲ ਦੀ ਮੁਰੰਮਤ ਕੀਤੀ ਜਾਵੇ ਜਲਦੀ ਤੋਂ ਜਲਦੀ।
ਜੀ, ਪੁਲ ਦੇ ਬਾਰੇ ਤੁਸੀਂ ਕੀ ਕਹਿਣਾ?
ਪੁਲ ਦਾ ਬਹੁਤ ਬੁਰਾ ਹਾਲ ਆ ਜੀ। ਅਸੀਂ ਸਾਡੀਆਂ ਗੱਡੀਆਂ ਤਾਂ ਪਹਿਲਾਂ ਹੀ ਕਿਸ਼ਤਾਂ ਤੇ ਨੇ ਜੀ। ਕੱਲ੍ਹ ਇਸ ਮੁੰਡੇ ਦਾ ਜੀ ਗੱਡੀ ਇੱਥੇ ਪੁਲ ਦੇ ਕਾਰਨ ਜੀ ਉਹਦਾ ਚਮਟਾ ਟੁੱਟ ਗਿਆ ਜੀ। ਹੁਣ ਉਹ ਗਰੀਬ ਬੰਦਾ, ਉਹਦੀ ਕਿਸ਼ਤ ਤੇ ਗੱਡੀ ਆ ਜੀ। ਇਹਦਾ ਇੰਨਾ ਬੁਰਾ ਹਾਲ ਆ ਜੀ, ਨਾ ਰਾਤ ਨੂੰ ਲਾਈਟਾਂ ਚੱਲਦੀਆਂ ਨੇ ਜੀ। ਬਹੁਤ ਪਰੇਸ਼ਾਨ ਆ ਜੀ। ਤੇ ਸੜਕਾਂ ਦਾ ਬਹੁਤ ਇੰਨਾ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ। ਜਗ੍ਹਾ ਜਗ੍ਹਾ ਤੇ ਇੰਨੇ ਟੋਏ ਆ ਨੇ ਜੀ। ਕੱਲ੍ਹ ਇੱਕ ਮੁੰਡੇ ਦੀ ਗੱਡੀ ਇੱਥੋਂ ਪਲਟਣ ਤੋਂ ਬਚ ਗਈ ਜੀ, ਛੋਟੀ ਗੱਡੀ। ਨਾ ਲਾਈਟਾਂ ਚੱਲਦੀਆਂ ਜੀ ਰਾਤ ਨੂੰ।
ਗੱਡੀਆਂ ਦਾ ਬਹੁਤ ਨੁਕਸਾਨ ਹੋ ਰਿਹਾ ਜੀ।
ਬਹੁਤ ਨੁਕਸਾਨ ਹੁੰਦਾ ਜੀ ਗੱਡੀਆਂ ਦਾ।
ਮੈਂ Ashwani Sharma, chairman Voice of Khanna Citizen, ਅੱਜ ਆਪਣੀ ਪੂਰੀ ਟੀਮ ਦੇ ਨਾਲ ਸਮਰਾਲਾ ਰੋਡ ਪੁਲ ਦੇ ਉੱਤੇ ਆਇਆ। ਪੁਲ ਦਾ ਇੰਨਾ ਬੁਰਾ ਹਾਲ ਹੈ, ਇੰਨੇ ਟੋਏ ਨੇ, ਜਿਹੜੇ ਇਹਨਾਂ ਦੇ ਆਪਣੇ ਪੈਨਲ ਵੀ ਹੈ ਉਹ ਵੀ ਬਹੁਤ ਧਮਕ ਦਿੰਦੇ ਆ। ਈਵਨ ਕਿ ਗੱਡੀਆਂ ਦੇ ਤਾਂ ਛੱਡੋ ਤੁਸੀਂ, ਜੇ ਇੱਕ ਸਕੂਟਰ ਵੀ ਲੰਘਦਾ ਤਾਂ ਉਹਦੇ ਨਾਲ ਵੀ ਹਿਲਦਾ। ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ, ਕਿਉਂਕਿ ਅੱਗੇ ਹਾੜ੍ਹੀ ਦਾ ਸੀਜ਼ਨ ਆ ਰਿਹਾ, ਕਿਸਾਨਾਂ ਨੇ ਪਿੰਡਾਂ ਤੋਂ ਲੈ ਕੇ ਆਪਣੀ ਫਸਲ ਲੈ ਕੇ ਮੰਡੀ ਜਾਣਾ। ਅੱਜ ਟੋਏ ਐਡੇ ਵੱਡੇ ਵੱਡੇ ਹੈ, ਕੋਈ ਵੀ ਹਾਦਸਾ ਵਾਪਰ ਸਕਦਾ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਛੇਤੀ ਤੋਂ ਛੇਤੀ ਇਹ ਕੰਮ ਕਰਵਾਇਆ ਜਾਵੇ ਤਾਂ ਕਿ ਪਬਲਿਕ ਨੂੰ ਸਹੂਲਤ ਮਿਲ ਸਕੇ।
ਜਿਵੇਂ ਕਿ ਤੁਹਾਨੂੰ ਅਸ਼ਵਨੀ ਸ਼ਰਮਾ ਜੀ ਨੇ ਦੱਸਿਆ, ਖੱਡਿਆਂ ਦੇ ਇਲਾਵਾ ਜੇ ਅਸੀਂ ਦੇਖਿਆ ਜਾਵੇ ਇੱਥੇ ਕੂੜੇ ਦੇ ਢੇਰ ਵੀ ਬਹੁਤ ਨੇ। ਕਾਫੀ ਜਗ੍ਹਾ ਤੇ ਬਹੁਤ ਕੂੜੇ ਢੇਰ ਬਣੇ ਪਏ ਨੇ ਤੇ ਲਾਈਟਾਂ ਵੀ ਇੱਕ ਦੋ ਹੀ ਜਗਦੀਆਂ ਨੇ, ਬਾਕੀ ਸਾਰੀਆਂ ਲਾਈਟਾਂ ਉਹ ਚੱਲ ਨਹੀਂ ਰਹੀਆਂ।
ਰਾਤ ਨੂੰ ਹਨੇਰਾ ਹੋਣ ਦੇ ਕਾਰਨ ਇੱਥੇ ਕੁਝ ਵੀ ਹਾ- ਹਾਦਸਾ ਵਾਪਰ ਸਕਦਾ। ਸੋ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। Thank you.
ਮੈਂ ਡਾਕਟਰ ਰਾਹੁਲ ਸ਼ੁਕਲਾ ਜੀ, project incharge, voice of Khanna ਜੀ। ਮੈਂ ਤੁਸੀਂ ਦੇਖ ਹੀ ਰਹੇ ਹੋ, ਜਿਵੇਂ ਕਿ ਦ- ਦੱਸਿਆ ਸਾਰਿਆਂ ਨੇ, ਸਾਡੇ ਮੈਂਬਰਸ ਨੇ, ਵੀ ਕੀ ਹਾਲਾਤ ਨੇ ਆਪਣੇ ਜਿਹੜੀ ਸਾਡੀ ਸਮਰਾਲਾ ਰੋਡ ਹੈਗੀ ਆ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਮਰਾਲਾ ਰੋਡ ਹੈਗੀ ਸਾਡੀ, ਇਹ ਜੀ ਐਂਡ ਕੇ ਨਾਲ ਕਨੈਕਟਡ ਹੈਗੀ ਹੈ ਜੀ ਆਪਣੇ। ਜੇ ਕਿਸੇ ਨੇ ਵੈਸ਼ਨੋ ਦੇਵੀ ਜਾਣਾ, ਜਿਹੜਾ ਕਿ ਸਾਡਾ ਤੀਰਥ, ਬਹੁਤ ਬੜਾ ਤੀਰਥ ਹੈ ਹਿੰਦੂਆਂ ਦਾ ਇੱਕ। ਦੂਜੇ ਨੰਬਰ ਤੇ ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਜਾਣਾ, ਉਹਨਾਂ ਵਾਸਤੇ ਵੀ ਇਹ ਰੋਡ ਮੇਨ ਯੂਜ਼ ਹੁੰਦੀ ਹੈ ਜੀ। ਰੋਡ ਦਾ ਇੰਨਾ ਬੁਰਾ ਹਾਲ ਆ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਜੀ। ਇੰਨੇ ਬੜੇ ਬੜੇ ਖੱਡੇ ਨੇ ਇਹਦੇ 'ਚ, ਸਫਾਈ ਦਾ ਜਰਾ ਵੀ ਹੈ ਨਹੀਂ, ਲਾਈਟਿੰਗ ਦਾ ਪ੍ਰਬੰਧ ਹੈ ਨਹੀਂਗਾ। ਇਹਦੇ ਲਈ ਅਸੀਂ ਅ, ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਇਹ ਰੋਡ ਵੱਲ ਧਿਆਨ ਦਿੱਤਾ ਜਾਵੇ, ਰਿਪੇਅਰ ਕਰਾਈ ਜਾਵੇ, ਜਲਦੀ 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 ਰਿਪੇਅਰ ਵਗੈਰਾ ਕਰਾਈ ਜਾਵੇ। ਧੰਨਵਾਦ।
ਮੈਂ ਹਰਪ੍ਰੀਤ ਸਿੰਘ, ਪ੍ਰਿੰਸ ਪ੍ਰਧਾਨ, ਵਾਇਸ ਆਫ਼ ਖੰਨਾ ਸਿਟੀਜ਼ਨ ਸੰਸਥਾ ਵੱਲੋਂ ਕੱਲ੍ਹ ਸਾਥੀਆਂ ਸਮੇਤ ਸਮਰਾਲਾ ਰੋਡ ਉੱਤੇ ਸਥਿਤ ਪੁਲ ਦਾ ਦੌਰਾ ਕੀਤਾ ਗਿਆ, ਕਿਉਂਕਿ ਇਸ ਪੁਲ ਦੀ ਹਾਲਤ ਹੈ ਜਿਹੜੀ ਦੁਰਦਸ਼ਾ ਹੈ, ਉਹ ਖੁਦ ਬਿਆਨ ਕਰਦੀ ਹੈ। ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ, ਸੋਸ਼ਲ ਮੀਡੀਆ ਉੱਤੇ ਵੀ ਪੋਸਟਾਂ ਪਾ ਕੇ ਲੋਕ ਦੱਸ ਰਹੇ ਸੀ ਤੇ ਕੱਲ੍ਹ ਜਦੋਂ ਅਸੀਂ ਮੀਟਿੰਗ ਉਪਰੰਤ ਪੁਲ ਦਾ ਸਾਥੀਆਂ ਸਮੇਤ ਦੌਰਾ ਕੀਤਾ ਤਾਂ ਸਾਡੇ ਹੋਸ਼ ਉੱਡ ਗਏ। ਪੁਲ ਦੇ ਉੱਤੇ ਵੱਡੇ ਛੋਟੇ ਅਨੇਕਾਂ ਟੋਏ ਪਏ ਹੋਏ ਸੀ। ਪੁਲ ਦੀਆਂ ਦੀਵਾਰਾਂ ਦੇ ਨਾਲ ਸਾਈਡਾਂ ਉੱਤੇ ਬਹੁਤ ਸਾਰੀ ਮਿੱਟੀ ਜੰਮੀ ਹੋਈ ਸੀ, ਜਿਹੜੀ ਮੈਂ ਖੁਰਚ ਕੇ ਵੀ ਪੱਤਰਕਾਰਾਂ ਨੂੰ ਦਿਖਾਈ ਹੈ। ਪੁਲ ਦੇ ਉੱਤੇ ਜੋ ਬਿਜਲੀ ਦੇ ਬੰਦੋਬਸਤ ਨੇ, ਉਹ ਪੁਖਤਾ ਨਹੀਂ ਹਨ। ਸਰਕਾਰ ਵੱਲੋਂ ਖੰਭੇ ਬਿਜਲੀ ਦੇ ਜ਼ਰੂਰ ਲਗਵਾਏ ਹੋਏ ਹਨ, ਪਰੰਤੂ ਕਿਸ ਦੀ ਅਣਗਹਿਲੀ ਹੈ, ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਹ ਖੰਭੇ ਬਿਜਲੀ ਦੇ ਚਿੱਟਾ ਹਾਥੀ ਸਾਬਤ ਹੋ ਰਹੇ ਨੇ। ਸਿਵਾਏ ਦੋ ਤਿੰਨ ਖੰਭਿਆਂ ਤੇ ਲਾਈਟ ਜਗਣ ਤੋਂ ਬਿਨਾਂ ਪੁਲ ਦੇ ਉੱਤੇ ਹਨੇਰਾ ਸੀ। ਸੱਤ ਵਜੇ ਦੇ ਕਰੀਬ ਪੁਲ ਦੇ ਉੱਤੇ ਵੱਡੀ ਤਾਦਾਦ ਵਿੱਚ ਵਹੀਕਲਾਂ ਦਾ ਆਉਣਾ ਜਾਣਾ ਜਦੋਂ ਕ- ਜਾਰੀ ਰਿਹਾ ਤਾਂ ਦੇਖਿਆ ਗਿਆ ਕਿ ਲਾਈਟ ਦੀ ਉੱਥੇ ਕਮੀ ਮਹਿਸੂਸ ਕੀਤੀ ਗਈ। ਜਦੋਂ ਵੀ ਛੋਟੇ ਵੱਡੇ ਵਾਹਨ, ਚਾਹੇ ਉਹ ਟਰੈਕਟਰ ਸੀ, ਚਾਹੇ ਟਰਾਲੀਆਂ ਸੀ, ਚਾਹੇ ਟਾਟਾ ਚਾਰ ਸੌ ਸੱਤ ਸੀ, ਬੱਸਾਂ ਸੀ, ਕਾਰਾਂ ਸੀ, ਜਦੋਂ ਵੀ ਲੰਘਦੇ ਸੀ ਵਾਹਨ ਤਾਂ ਧਮਕ ਮਹਿਸੂਸ ਹੋ ਰਹੀ ਸੀ। ਪੁਲ ਦੇ ਉੱਤੇ ਜਿਹੜੀ ਸੜਕ ਹੈ, ਉਹਦੇ ਉੱਤੇ ਜਿਹੜੇ ਪੈਨਲ ਨੇ, ਉਹਨਾਂ ਦੇ ਵਿਚਕਾਰ ਵੀ ਦਰਾਜਾਂ ਦਿਖ ਰਹੀਆਂ ਸੀਗੀਆਂ। ਤੇ ਸਾਡੀ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਨੂੰ, ਸਾਡੇ ਮਾਨਯੋਗ ਹਲਕੇ ਦੇ ਵਿਧਾਇਕ ਸਾਹਿਬ ਤੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਤਰਨਪ੍ਰੀਤ ਸਿੰਘ ਸੋਹਲ ਜੀ ਨੂੰ ਪੁਰਜੋਰ ਨਿਮਰਤਾ ਸਹਿਤ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਪੁਲ ਦੀ ਹਾਲਤ ਦੇ ਸੁਧਾਰ ਲਈ ਤੁਰੰਤ ਲੋੜੀਂਦੇ ਕਦਮ ਚੱਕਣੇ ਚਾਹੀਦੇ ਹਨ, ਕਿਉਂਕਿ ਇਹ ਪੁਲ ਸਾਡੀ ਪੰਜਾਬ ਸਰਕਾਰ ਦੀ ਜਾਇਦਾਦ ਹੈ, ਸਾਡੀ ਦੇਸ਼ ਦੀ ਜਾਇਦਾਦ ਹੈ। ਲੋਕਾਂ ਦੇ ਟੈਕਸਾਂ ਦਾ ਪੈਸਾ ਇਸ ਦੇ ਉੱਤੇ ਲੱਗਿਆ ਹੋਇਆ ਹੈ ਤੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਪੁਰਜੋਰ ਬੇਨਤੀ ਕਰਦੇ ਹਾਂ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਜਦੋਂ ਵੀ ਪੁਲ ਤੋਂ ਲੰਘਦੇ ਨੇ ਤਾਂ ਉਹ ਇਸ ਪੁਲ ਦੀ ਅਣਦੇਖੀ ਕਿਉਂ ਕੀਤੀ ਜਾਂਦੀ ਹੈ। ਹੁਣ ਤੱਕ ਅਧਿਕਾਰੀਆਂ ਦਾ ਫਰਜ਼ ਖੁਦ ਬਣਦਾ ਸੀ ਕਿ ਇਸ ਪੁਲ ਦੀ ਮੁਰੰਮਤ ਵਾਸਤੇ ਲੋੜੀਂਦੇ ਕਦਮ ਚੱਕੇ ਜਾਂਦੇ। ਲੋਕਾਂ ਨੂੰ ਜੇ ਇਹਨਾਂ ਗੱਲਾਂ ਵਾਸਤੇ ਆਵਾਜ਼ ਉਠਾਉਣੀ ਪੈਂਦੀ ਹੈ ਤਾਂ ਇਹ ਵੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿੱਥੇ ਆਮ ਜਨਤਾ ਦਾ ਵੀ ਫਰਜ਼ ਬਣਦਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਇਹ ਜਾਇਦਾਦਾਂ ਦਾ ਧਿਆਨ ਰੱਖਣਾ, ਉੱਥੇ ਸਰਕਾਰੀ ਅਧਿਕਾਰੀਆਂ ਦਾ ਵੀ ਫਰਜ਼ ਬਣਦਾ ਜਿਨ੍ਹਾਂ ਨੇ ਆਪਣੀ ਡਿਊਟੀ ਨਿਭਾਉਣ ਦਾ ਪ੍ਰਣ ਕੀਤਾ ਹੁੰਦਾ। ਸੋ ਜਦੋਂ ਅਸੀਂ ਪੁਲ ਦੇ ਉੱਤੇ ਗਏ ਤਾਂ ਉੱਥੇ ਦੇਖਿਆ ਵੱਡੀ ਤਾਦਾਦ ਵਿੱਚ ਛੋਟੇ ਵੱਡੇ ਟੋਏ ਸੀਗੇ ਤੇ ਲੋਕਾਂ ਨੇ ਵੀ ਬਹੁਤ ਰੋਸ ਦਾ ਪ੍ਰਗਟਾਵਾ ਕੀਤਾ, ਜਿਸ ਦੇ ਸਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਸਾਡੇ ਹਲਕੇ ਦੇ ਵਿਧਾਇਕ ਅਤੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਤਰਨਜੀਤ ਸੋਹਣ ਜੀ ਦੇ ਨਾਂ ਤੇ ਅਸੀਂ ਉਹਨਾਂ ਦੇ ਦਫ਼ਤਰ ਇੰਚਾਰਜ ਸਰਦਾਰ ਕੁਲਵੰਤ ਸਿੰਘ ਮਹਿਮੀ ਜੀ ਅਤੇ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਜਗਤਾਰ ਸਿੰਘ ਰਤਨਹੇੜੀ ਜੀ ਨੂੰ ਕੀਮਤੀ ਲਾਲ ਸੋਸ਼ਲ ਮੀਡੀਆ ਇੰਚਾਰਜ ਦੀ ਹਾਜ਼ਰੀ ਵਿੱਚ ਦੇ ਕੇ ਚੱਲੇ ਹਾਂ। ਮੈਂ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਕਲੱਬ ਦੇ ਸੰਸਥਾ ਦੇ ਸਮੂਹ ਮੈਂਬਰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਪੁਲ ਦੀ ਮੁਰੰਮਤ ਕਿਸੇ ਵਧੀਆ ਠੇਕੇਦਾਰ ਤੋਂ ਵਧੀਆ ਮਟੀਰੀਅਲ ਦੀ ਨਾਲ ਜਲਦ ਤੋਂ ਜਲਦ ਕਰਾਈ ਜਾਵੇ, ਕਿਉਂਕਿ ਹਾੜੀ ਦਾ ਸੀਜ਼ਨ ਅੱਗੇ ਆ ਰਿਹਾ ਹੈ, ਕਣਕ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਣੀ ਹੈ। ਇਸ ਪੁਲ ਦੇ ਰਾਹੀਂ ਜੋ ਨਜ਼ਦੀਕੀ ਪਿੰਡਾਂ ਦੇ ਕਿਸਾਨ ਨੇ, ਉਹ ਕਣਕ ਆਪਣੀ ਲੈ ਕੇ ਟਰੱਕਾਂ ਰਾਹੀਂ, ਟਰਾਲੀਆਂ ਰਾਹੀਂ ਮੰਡੀ ਵਿੱਚ ਆਉਣਗੇ। ਪੁਲ ਦੇ ਉੱਤੇ ਲਾਂਘਾ ਜ਼ਿਆਦਾ ਵੱਧ ਜਾਣਾ ਹੈ। ਇਸ ਤੋਂ ਇਲਾਵਾ ਇਸ ਪੁਲ ਦੇ ਰਾਹੀਂ ਸਮਰਾਲਾ ਰੋਡ ਦੇ ਹੁੰਦੇ ਹੋਏ ਲੋਕ ਸਮਰਾਲਾ, ਮਾਛੀਵਾੜਾ ਸਾਹਿਬ, ਖਮਾਣੋ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ ਅਤੇ ਸ਼ਰਧਾਲੂ ਮਾਤਾ ਸ੍ਰੀ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਵੀ ਜਾਂਦੇ ਹਨ। ਇਹ ਪ੍ਰਮੁੱਖ ਮਾਰਗ ਹੈ। ਕਿਰਪਾ ਕਰਕੇ ਨਿਮਰਤਾ ਸਹਿਤ ਸਾਡੀ ਬੇਨਤੀ ਕਬੂਲ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਸ ਪੁਲ ਦੀ ਹਾਲਤ ਸੁਧਾਰਨ ਲਈ ਲੋੜੀਂਦੇ ਕਦਮ ਚੁੱਕੇ ਜਾਣ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਬਾਅਦ ਦੇ ਵਿੱਚ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।